ਬਾਈ ਹੋ ਗਿਆ ਰੈਡੀ ਤੇ ਹੁਣ ਅਸੀਂ ਚੱਲੇ ਆ ਸ਼ੂਟ ਤੇ।
ਹੁਣ ਚੱਲੇ ਸ਼ੂਟ ਤੇ। ਸਾਡਾ ਸ਼ਬੂ ਵੀ ਸਾਡੇ ਨਾਲ ਰੈਡੀ। ਸ਼ਬੂ ਜਾਣਾ ਨਾਲ? ਜਾਣਾ ਨਹੀਂ, ਲੈ ਕੇ ਆਣਾ ਤੈਨੂੰ। ਇਹ ਐਂ ਕਰਕੇ ਐ ਕੀਤਾ ਸੀ। ਮਿੱਟੀ ਵੀ ਕਰਕੇ ਦਿਖਾ ਦਿਓ, ਮਿੱਟੀ ਕਿਵੇਂ ਕੀਤੀ ਸੀ? ਲਓ ਬਈ, ਇਹ ਇਹ ਮੇਰਾ ਬੱਚਾ ਹੈ। ਸਾਡਾ ਗੁੰਨਾ ਢਿੱਲੋਂ ਹੈ, ਗੁੰਨਾ ਢਿੱਲੋਂ ਨਾ ਗੁੰਨੇ। ਉਹ ਕੌਣ ਆ? ਉਹਨਾਂ ਨੂੰ ਦੱਸ ਦੇ ਕੀ ਨਾਮ ਹੈ ਤੇਰਾ? ਗੁੰਨਾ ਢਿੱਲੋਂ। ਤੇ ਜੂੜੀਆਂ ਕਰ ਲਓ। ਗੁੰਨਾ ਤਿਆਰ ਹੋ ਰਿਹਾ। ਉਹ ਤੇ ਦੱਸ ਦੇ ਕੀ ਬਣ ਗਿਆ।
ਬਿੱਲੀ ਬਣ ਗਿਆ ਬਿੱਲੀ।
ਬਿੱਲੀ ਬਣ ਗਿਆ ਬਈ, ਆ ਦੇਖੋ ਬਿੱਲੀ ਬਣ ਗਿਆ ਐ।
ਗਈ।
ਠੀਕ ਹੈ,
ਦੇਖ ਚੀਰ
ਠੀਕ ਥੋੜਾ ਟੇਢਾ ਹੀ।
ਤੇ ਫਿਰ ਤੁਸੀਂ ਕੱਢ ਕੇ ਦੋ।
ਚੱਲ ਆ ਜਾ, ਚੱਲ ਗਈ, ਚੱਲ ਗਿਆ ਉੱਥੇ। ਬਾਈ ਘੰਟੇ ਲਾਡੋ।
ਬਾਏ ਕਰਦੇ ਸਾਰਿਆਂ ਨੂੰ।
ਚੱਪਲ ਤੇਰੀ ਸੈਂਡਲ
ਚੱਪਲ ਸਾਡੀ ਬਾਹਰ।
ਲੈ ਭਾਈ, ਲੈ ਕੇ ਹਾਈ। ਮੈਂ ਕਦੀ ਜੋੜੀ ਦੇਖੋ ਕਿੱਡਾ ਸੋਹਣਾ ਬਣ ਗਿਆ, ਬਿੱਲੀ ਬਣ ਗਿਆ, ਬਿੱਲੀ ਬਣ ਗਿਆ ਓਏ।
ਕਿੱਥੇ ਆ ਉਹ ਸੈਂਡਲ ਇਹਦੇ?
ਲੈ ਭਾਈ।
ਬਾਕੀ ਰਾਵਣਾ ਕਿੱਥੇ ਆ ਰਹੀ ਤੇ ਆਹ ਜਸਮੀਤ, ਰਾਵਣਾ ਕਿੱਥੇ ਬਾਕੀ?
ਫਿਰ ਪੈਸੇ ਦੇ।
ਉਹ ਜਿਹੜੇ ਕੁੜੀ ਸੀਗੀ ਪੈਕਟ ਕਾਚ ਉਹ ਚ।
ਉਹ ਕਹਿੰਦੀ ਸਿਰ ਤੇ ਮੇਰੇ। ਉਧਰ ਪਿਆ।
ਚਲੋ ਭਾਈ ਬਾਈ,
ਚਲੋ ਬਾਈ,
ਇਹ ਚਲੋ ਆ ਚਲੀਏ।
ਚਲੋ ਚਲੋ ਹੁਣ ਅਸੀਂ ਚੱਲੇ ਹੁਣ ਬਾਈ ਦੂਜੇ ਸ਼ੂਟ ਤੇ, ਉਧਰ ਤੁਹਾਨੂੰ ਦਿਖਾਉਂਦੇ ਹਾਂ ਜਾ ਕੇ ਮਾਹੌਲ।
ਥੋੜਾ ਉੱਚੀ ਬੋਲ ਨਾ। ਪੁਰਾਣੀ ਲੋਕੇਸ਼ਨ।
ਦੇਖੋ ਬਾਈ, ਇੱਥੇ ਸਾਡੀ ਪੁਰਾਣੀ ਲੋਕੇਸ਼ਨ ਜੰਗਲਾਂ ਵਰਗੀ।
ਹਾਂ, ਆਏ ਜੇ ਇਹ ਜੀ ਅੱਜ ਕੱਲ ਕਿੱਕਰਾਂ ਮਿਲਦੀਆਂ ਨਹੀਂ ਵੈਸੇ ਤਾਂ
ਹੁਣ ਅਸੀਂ ਚੱਲੇ ਆ ਜੀ ਨਾ। ਅੱਜ ਕੱਲ੍ਹ ਇਹ ਕਿੱਕਰਾਂ ਮਿਲਦੀਆਂ ਨੇ, ਇਹਨੂੰ ਆਪਾਂ ਬੀੜ ਕਹਿ ਦਿੰਦੇ ਆ।
ਬਹੁਤ ਘੱਟ।
ਤੇ ਹੁਣ ਅਸੀਂ ਚੱਲੇ ਆ
ਲਓ ਆ ਗਈ ਜੀ ਆਪਣਾ ਘਰ, ਨਵੀਂ ਲੋਕੇਸ਼ਨ ਤੇ ਨਵੀਂ ਲੋਕੇਸ਼ਨ ਤੇ ਅਸੀਂ ਐਂਟਰੀ ਕਰਦੇ ਹਾਂ, ਪਰ ਅਸੀਂ ਸ਼ਾਂਤ ਸ਼ਾਂਤਮਈ ਐਂਟਰ ਕਰਾਂਗੇ because ਇਹ ਨਹੀਂ ਪਤਾ ਵੀ ਮੂਹਰੇ ਸੀਨ ਨਾ ਚੱਲਦਾ ਹੋਵੇ ਕਿਤੇ।
ਅਭੀ ਆਪਣੀ ਨਵੀਂ ਲੋਕੇ ਨਵੀਂ। ਲੋ ਬਾਈ ਮਿੱਤਰੋ, ਆਪਾਂ ਆ ਗਏ ਲੋਕੇਸ਼ਨ ਤੇ। ਅੰਦਰ ਚੱਲੀ ਜਾਂਦਾ ਉਹ ਸ਼ੂਟ, ਤਾਂ ਕਰਕੇ ਅਸੀਂ ਲਵਾਂਗੇ ਥੋੜਾ ਜਿਹਾ ਸਾਇਲੈਂਟ। ਅੰਦਰ ਚੱਲੀ ਜਾਂਦਾ ਸ਼ੂਟ। ਆ ਗਿਆ ਵਿਰਾਟ ਬਾਈ ਐਂਟਰ। ਅੰਦਰ ਚੱਲੀ ਜਾਂਦਾ ਸ਼ੂਟ, ਤਾਂ ਕਰਕੇ ਆਪਾਂ ਰਹਾਂਗੇ ਥੋੜੇ ਸਾਇਲੈਂਟ।
ਇਹ ਦੇ ਦੇ ਅਗਲਿਆਂ ਨੂੰ।
ਲਓ ਜੀ, ਲੈਕਚਰ ਚੱਲੀ ਜਾਂਦਾ ਤੇ ਮਾਮਾ ਜੀ ਦੇ ਦਮਾਲਾ ਬੰਨਿਆ ਜਾ ਰਿਹਾ।
ਆਪਣਾ ਬਲੌਗ ਲਾਇਆ।
ਹਾਂ,
ਕਹੂਗੀ ਅਗਲੇ ਨੂੰ
ਤੇ ਬਿੱਲਾ ਮਹਾਰਾਜ ਦਮਾਲਾ ਬੰਨ, ਬਿੱਲਾ ਮਹਿਰਾਜ ਦਮਾਲਾ ਬੰਨ
ਬਿੱਲਾ ਮਹਾਰਾਜ।
ਮੰਜੇ ਦੋ ਤਿੰਨ ਹੋਰ ਚਾਹੀਦੇ ਆ।
ਰਿਹਾ।
ਉਹਦੇ ਪ੍ਰੋਫੈਸਰ ਪ੍ਰੋਫੈਸਰ ਲੈ ਗਿਆ ਉਹਦੇ ਉੱਤੇ ਬਣਾ।
ਉਹ ਵੀ ਚੱਕ ਲਿਆਵਾਂਗੇ ਡੋਲਾ ਬਾਟੀ, ਕਿਹੜਾ ਬਾਹਲੀ ਦੂਰ ਆ ਟਰੈਕਟਰ ਦਾ।
ਕੀ ਕੀ ਲੈ ਕੇ ਆਉਣਾ ਮੈਡਮ?
ਉਹ ਉੱਤਰ ਤੇ
ਕਾਲੇ ਇਹਦੇ ਨਾਲ ਮੈਂ ਇਹਨੂੰ ਆਇਆ ਕਿਹਾ ਸੀ, ਮੈਂ ਪੈਂਤੀ ਸੌ ਕਹਿ ਦੇ ਚੱਲ ਉਹਨੂੰ ਡੱਬੇ ਨੂੰ
ਕਾਹਦਾ?
ਮੰਜਿਆਂ ਦਾ ਤਿੰਨ ਮੰਜੇ ਪਏ ਆ ਉਧਰ।
ਮਾੜਾ ਮੋਟਾ ਇੱਧਰ ਉੱਧਰ ਵੀ ਦਿਖਾਈਦਾ ਹੁੰਦਾ, ਉੱਧਰ ਦੇਖ ਲਓ ਗੁੰਨੇ ਕੰਨੀ ਵੀ ਦੇਖੋ।
ਦਿਖਾਉਣੇ ਆ ਮਾੜਾ ਜਿਹਾ ਦੇਖਣ ਦੇ ਇੱਕ।
ਹੁਣ ਪੱਗ ਬਾਅਦ ਚ ਦਿਖਾਵਾਂਗੇ ਅਸੀਂ ਜਦੋਂ ਪੂਰੀ ਪੱਗ ਬੰਨੀ।
ਲਓ ਜੀ, ਇਧਰ ਗੁੰਨਾ ਢਿੱਲੋਂ ਆਇਆ ਵਾ ਅੱਜ। ਗੁੰਨਾ ਢਿੱਲੋਂ ਗੱਲ,
ਸਤਿ ਸ਼੍ਰੀ ਅਕਾਲ ਬੁਲਾ।
ਫੋਕਸ ਕਰੀ ਗੁੰਨੇ ਢਿੱਲੋਂ।
ਫੋਨ ਕਰਿਆ।
ਮੇਰੀ ਗੱਲ ਸੁਣਿਆ?
ਬੁਲਾ।
ਗੁੰਨੇ, ਅੱਜ ਕੀ ਬਣਿਆ ਪੁੱਤ ਤੂੰ? ਉੱਚੀ ਬੋਲ ਕੇ ਦੱਸ।
ਦਿੱਲੀ ਬਣੇ। ਬੋਲ।
ਬਿੱਲੀ ਬਣੀ।
ਗੁੰਨਾ ਕਹਿੰਦਾ ਬਿੱਲੀ ਬਣ। ਕੱਲ ਸੀਨ ਕਿੰਨਾ ਘੈਂਟ ਕੀਤਾ ਸੀ ਨਾ ਗੁੰਨੇ ਨੇ।
ਉਹ ਬੜਾ ਸੋਹਣਾ ਸੀਨ ਕੀਤਾ ਆਂਟੀ ਇਹਨੇ ਕੱਲ।
ਅੱਛਾ,
ਭੱਜ ਕੇ ਆ, ਹਾਂ ਭੱਜ ਕੇ ਆ ਕੇ ਮੈਂ ਆਂਟੀ ਮੈਂ ਜਦੋਂ ਐਂ ਜੇ ਕੀਤਾ ਨਾ ਇਹਨੂੰ, ਸੀਨ ਚੱਲਦੇ ਸੀ, ਇਹ ਤਾਂ ਉਹੀ ਬੈਠੇ ਸੀ ਨਾ, ਮੈਂ ਦੱਸਿਆ ਨਾ ਕਰਿਆ
ਹਾਂ ਭਾਈ, ਇੱਧਰ ਲਾ ਕੈਮਰਾ ਸਮਾਰ ਕੇ।
ਕੀ ਬਣੀ ਸੀ ਸੀਨ ਚ?
ਕੁਝ ਵੀ ਨਹੀਂ, ਉਹੀ ਬੈਠੀ ਸੀ ਵੈਸੇ ਤੇ ਬਸ ਮੈਨੂੰ ਖਿਆਲ ਆ
ਮੈਂ ਤਾਂ ਮੈਡਮ ਪੜ੍ਹ ਰਹੀ ਹੈ।
ਹਾਂ, ਪੜ੍ਹਾਈ ਕਰ ਰਹੀ ਹਾਂ ਇੱਧਰ ਮੈਂ ਸ਼ਨੀ।
ਗਿਆ।
ਸਟੂਡੈਂਟ,
ਸੰਨੀ
ਸ਼ਨੀ
ਪੈਸੂਡੈਂਟ,
ਸ਼ਨੀ ਸੰਨੀ ਹੈ ਵੀ ਸਨੀ ਦੇਵ, ਸ਼ਨੀ ਦੇਵ
ਵੇ ਸ਼ਨੀ।
ਪੈਸੂਡੈਂਟ ਕੀ ਬਣੀ ਆ ਤੂੰ? ਪੈਸੂਡੈਂਟ ਅੱਜ?
ਹਾਂ,
ਆ ਪ੍ਰੈਜ਼ੀਡੈਂਟ।
ਤੂੰ ਕਿੱਥੋਂ ਪੜ੍ਹ ਲੇਗੀ? ਤੂੰ ਕਿੱਥੋਂ ਪੜ੍ਹ ਲਈ? ਗ੍ਰਹਿਣ ਤਾਂ ਸ਼ਨੀ ਬਹਿ ਗਿਆ ਤੇਰੇ।
ਹਾਂ,
ਸਾਹਮਣੇ।
ਸ਼ਨੀ ਤੇ ਆਏ ਦੋਨੇ ਹੀ, ਇੱਧਰ ਕਰ ਕੈਮਰਾ ਮੇਰੇ ਕੰਨੀ।
ਤੂੰ ਕਿੱਥੋਂ ਪੜ੍ਹ ਲੇਗੀ? ਆਹ ਗ੍ਰਹਿਣ ਤਾਂ ਸ਼ਨੀ ਲੱਗ ਗਿਆ ਤੈਨੂੰ, ਨਹੀਂ ਪੜ੍ਹਨ ਦਿੰਦਾ।
ਬਾਹਰ ਨਹੀਂ ਜਾ ਤੋ ਉਹ ਦੇਖਿਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਸ਼ੂਟ ਤੇ ਨਵੀਂ ਲੋਕੇਸ਼ਨ 'ਤੇ, ਤੇ ਨਵੀਂ ਲੋਕੇਸ਼ਨ ਦੇਖ ਕੇ ਸਾਡੀ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ।
ਨਵੀਂ ਲੋਕੇਸ਼ਨ ਤੇ ਕਾਲੇ ਤੇਰਾ ਪਹਿਲਾ ਸ਼ੂਟ ਹੈ ਅੱਜ? ਕਾਲੇ ਦਾ ਸ਼ੂਟ ਪਹਿਲਾ ਆ।
ਹਾਂਜੀ,
ਅੱਜ ਕਾਲੇ ਦਾ ਪਹਿਲਾ ਦਿਨ ਆ ਇੱਥੇ ਹਨਾ, ਨਵੀਂ ਲੋਕੇਸ਼ਨ ਤੇ।
ਪਹਿਲਾ ਦਿਨ ਹੈ ਜੀ, ਪਹਿਲਾ ਦਿਨ। ਵਧੀਆ ਖੁੱਲੀ ਲੋਕੇਸ਼ਨ ਆਈ, ਬਹੁਤ ਘੈਂਟ ਅੱਛੀ ਆ।
ਠੀਕ ਉਹ ਐ ਆ ਵੀ ਬਾਹਲਾ ਭੱਜ ਭਜਾਈ ਦੀ ਲੋੜ ਨਹੀਂ, ਦੋ ਦੋ ਘਰਾਂ ਦੇ।
ਨਾ ਨਾ, ਲੋੜ ਹੀ ਨਹੀਂ, ਹਜੇ ਤਾਂ ਰੰਗ ਰੋਗਨ ਨਹੀਂ ਨਾ ਕੀਤਾ।
ਹਾਂ ਹਾਂ, ਬਾਕੀ ਵਧੀਆ ਖਾਲੀ ਲੋਕੇਸ਼ਨ ਹੈ, ਕਿਸੇ ਦੀ ਡਿਸਟਰਬੈਂਸ ਨਹੀਂ ਹੈਗੀ, ਮਾਹੌਲ ਵਧੀਆ, ਓਕੇ, ਹਰੇਕ ਚੀਜ਼ ਅਵੇਲੇਬਲ ਆ, ਬੈਸਟ ਹੈ ਜਮਾਂ।
ਓਕੇ ਜੀ, ਓਕੇ। ਤੇ ਹਾਂਜੀ, ਇੱਧਰ ਦੇਖੋ ਜੀ, ਜੱਜ
ਅੱਜ ਮੈਂ ਮੇਰਾ ਦਿਲ ਕੀਤਾ ਦਮਾਲਾ ਸਜਾਉਣ ਨੂੰ।
ਬਹੁਤ ਅੱਛਾ ਲੱਗਦਾ।
ਲੱਗਦਾ ਵੀ ਸੋਹਣਾ ਹੈਗਾ।
ਵੈਸੇ ਨਾ ਮੈਨੂੰ ਮੈਨੂੰ ਸਾਰੇ ਨੇ ਕਹਿੰਦੇ ਹੁੰਦੇ, ਕਹਿੰਦੇ ਪੱਗ ਦੇ ਵਿੱਚ ਪੱਗ ਬਹੁਤ ਸੋਹਣੀ ਲੱਗਦੀ ਤੇਰੇ ਬੰਨਿਆ ਕਰ।
ਨਾ ਬਾਬਾ ਜੀ ਫੋਟੋ ਰੱਖੀ ਆ ਭਿੰਡਰਾਂ ਵਾਲੇ ਦੀ ਭਾਈ, ਉਹਨੂੰ ਦੇਖ ਕੇ ਅਸਰ ਪੈ ਗਿਆ ਵੀ ਮੈਂ ਵੀ ਦਸਤਾਰ ਸਜਾਵਾਂ, ਹਨਾ?
ਨਾ ਜੀ, ਉਹ ਤਾਂ ਕਿਆ ਹੀ ਕਹਿਣਾ ਉਹਨਾਂ ਦਾ ਤਾਂ।
ਸਹੀ ਗੱਲ ਹੈ ਨਾ? ਹਾਂ।
ਲਓ ਜੀ, ਆ ਗਿਆ ਲੱਡੂ ਸ਼ਾਪ
ਹਾਂਜੀ, ਕੋ ਬੋਲ ਵੀ ਜਾਂਦਾ। ਇਧਰ ਆ ਗਿਆ ਵਿਚੋਲਾ, ਕਹਿੰਦਾ ਵਿਚੋਲਾ ਤੁਸੀਂ ਹੋਰ ਕਰ ਲਿਆ।
ਕਹਿੰਦਾ ਵਿਚੋਲਾ ਤੁਸੀਂ ਹੋਰ ਕਰ ਲਿਆ।
ਇਧਰ ਗੁੰਨਾ ਢਿੱਲੋਂ। ਹਾਂਜੀ, ਕੀ ਕਹਿਣਾ ਚਾਹੁੰਦੇ ਆ?
ਬਸ ਕੁਛ ਨਹੀਂ।
ਕੀ ਡਾਇਲੋਗ ਬੋਲਿਆ ਸੀ?
ਠੰਡੀ ਠੰਡੀ ਹਵਾ।
ਕੱਲ ਡਾਇਲੌਗ ਕੀ ਬੋਲਿਆ ਸੀ?
ਕੱਲ ਦਾ ਕੱਲ ਹੀ ਰਹਿ ਗਿਆ ਜੀ, ਹੁਣ ਦਿਨ ਨਵਾਂ ਆ ਗਿਆ ਜੀ, ਅੱਜ ਨਵੇਂ ਬੋਲ।
ਅੱਜ ਕੀ ਬੋਲਿਆ?
ਅੱਜ ਤਾਂ ਇਹ ਸੋਚ ਰਿਹਾ ਹੈਗਾ।
ਅੱਜ ਤਾਂ ਜਦੋਂ ਲੱਗੇ ਸੀ ਸੀਨ ਲੱਗੇ ਤੇ ਉਹਦੇ ਬਾਅਦ ਦੱਸਾਂਗੇ।
ਮੇਰਾ ਸੀਨ ਕਦੋਂ ਦਾ ਹੋਵੇ?
ਜਦੋਂ ਕਿ ਥੰਮ।
ਤੈਨੂੰ ਸੌ ਨਹੀਂ ਦਿੱਤਾ ਜਾਊ ਨਾ, ਸੀਨ ਕਦੋਂ ਹੀ ਆਇਆ।
ਹਾਂ, ਕੱਲ ਦਾ ਨਜ਼ਾਰਾ ਨਹੀਂ ਮਿਲਦਾ ਅੱਜ।
ਚਲੋ ਬਈ।
ਹਾਂ, ਨਿੱਕਾ ਬੇਬੀ ਤਿਆਰ ਹੋ ਰਿਹਾ। ਓਏ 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 ਓਏ।
ਅੱਛਾ, ਤਾਂ ਨਿੱਕਾ ਬੇਬੀ ਕੀ ਕਰਦਾ ਸੀ?
ਲੈ ਬੁਆ।
ਨਿੱਕਾ ਕੇ ਲਾਲ ਕੱਪੜੇ 'ਚ।
ਓਏ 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 ਓਏ।
ਲਾਲ ਕੱਪੜੇ 'ਚ, ਹਾਂ।
ਆ ਉਧਰੋਂ ਚੱਕ ਲਿਆਂਦਾ ਆਪਣਾ।
ਦੂਰਾ ਦੂਰਾ ਕਰਦਾ ਚੰਗੀ ਤਰ੍ਹਾਂ ਸੁਰਤ ਅਰਥ ਕਰ ਬੁਆ।
ਹੁਣ ਮੈਂ ਚੁੰਨੀ ਜੀ ਲਿਆਉਣੀ ਆ।
ਪਰਦਾ ਹੀ ਪਰਦਾ ਹੀ ਲਾ ਲਿਆ ਹੁੰਦਾ।
देख लो क्या कुछ करना पड़ता है फिल्म के लिए।
ਹੂੰ, ਹਰੇਕ ਚੀਜ਼ ਦੀ ਵਰਤ ਲੈਣੀ ਪੈਂਦੀ। ਉਹ ਸਾਡਾ ਜਵਾਕ ਗੇਮ ਖੇਡੀ ਜਾਂਦਾ।
ਕਿਵੇਂ ਜੀ?
ਮੇਕਅਪ ਵਾਲੀ ਗੇਮ ਹੈ, ਮੇਕਅਪ।
ਮੈਂ ਕੀ ਕਰਦਾ?
ਮੇਕਅਪ ਕਿਉਂ ਖੇਡਦਾ?
ਲੈ ਬੁਆ, ਇਹਨੂੰ ਐਂ ਕਰ।
ਚੱਲ ਕੋਈ ਨਹੀਂ, ਆਹੀ ਚੱਕ ਲਿਓ, ਕੱਪੜੇ ਝਾੜ ਲਾਣੇ।
ਹਾਂ, ਕਰਵਾਏ। ਠੀਕ।
ਇਹ ਤਾਂ ਆਪੇ ਡਾਊਨਲੋਡ ਕਰ ਲੈਂਦੇ ਨੇ। ਕੀ ਕਹਿੰਦੇ ਮਨਿੰਦਰ?
ਇੱਕ ਉਹ ਪਲਾਸਟਿਕ ਦਾ ਕਾਕਾ ਜਿਹਾ ਆਉਂਦਾ ਹੁੰਦਾ ਬਈ ਹਨਾ, ਜਮਾਂ ਕੁੜੀਆਂ ਜਿਵੇਂ ਬੁਲਾਉਂਦੇ।
ਉਹ ਕਹਿੰਦੀ ਮੈਂ ਕੇਕ ਆਰਡਰ ਕਰਦੀ ਹਾਂ ਤੇ ਕਹਿੰਦੀ ਤੁਸੀਂ ਦੇਖ ਲਓ ਵੀ ਕੇਕ ਮੈਂ ਕਰਦੀ ਹਾਂ। ਉਹ ਆਊਗਾ ਸਾਢੇ ਛੇ ਵਜੇ।
ਹੂੰ, ਇੱਧਰਲਾ ਸਿਰ ਆ ਐ ਕਰਕੇ ਨਾ ਇਹਨੂੰ, ਇਹ ਛੱਡੋ ਛੱਡੋ। ਐਂ ਲੈ।
ਹਾਂ, ਲੱਗਦਾ ਹੁੰਦਾ ਜਮਾਂ ਜਵਾਕ।
ਲਿਆ ਹੋਰ ਝੋਲੇ ਝਾਲੇ ਲਿਆ ਕੇ ਦਿਓ, ਅਸੀਂ ਘਰ ਛੋੜ ਕੇ ਆ ਰਹੇ ਹਾਂ।
ਗਦਰ ਫਿਲਮ ਵਾਲਾ ਤਾਰਾ ਤਿਆਰ ਹੋ ਗਿਆ।
ਹੈਂ?
ਗਦਰ ਫਿਲਮ ਵਾਲਾ ਤਾਰਾ ਸਟਾਰਟ ਹੋ ਗਿਆ।
ਜਿਹੜਾ ਅਸੀਂ ਕੰਮ ਕਰਦੇ ਹਾਂ, ਦਿਲੋਂ ਨਹੀਂ ਕਰਦੇ।
ਕੀ?
ਜਿਹੜਾ ਅਸੀਂ ਕੰਮ ਕਰਦੇ ਹਾਂ, ਅਸੀਂ ਦਿਲੋਂ ਨਹੀਂ ਕਰਦੇ।
ਹਾਂ।
ਤੇ ਮੱਥਾ ਜਿਹਾ ਨਹੀਂ ਮਾਰਦੇ, ਜਿਵੇਂ ਪੂਰਾ ਮੱਥਾ ਜਿਹਾ ਮਾਰਿਆ ਨਹੀਂ ਜਵਾਕ ਲੱਗਦਾ ਨਾ ਸੱਚੀ।
ਹਾਂ।
ਚਲੋ ਮੈਂ ਰੀ ਰੀਲ ਲਾ ਕੇ ਕਰੋ ਜੋ ਵੀ ਕਰਨਾ।
ਮਿੱਠਾ ਮਾਰਨਾ ਪੈਂਦਾ।
ਕਿੱਧਰ ਗਿਆ ਹੁਣ?
ਮੇਰਾ ਮੈਨੂੰ ਐ ਹੋਇਆ ਹੁੰਦਾ ਵੀ ਡਿਟੇਲ ਇਹਨੂੰ ਦੇ ਦੋ, ਐ ਲੱਗੇ ਅਗਲੇ ਨੂੰ ਮਹਿਸੂਸ ਹੋ ਜੇ। ਲੈ ਹੋਰ ਝੋਲੇ ਲਿਆ ਕੇ ਦੇ ਦੂਜੇ ਵੱਡੇ
ਉਧਰ ਹੋਰ ਜੋ ਆਈ ਜਾਂਦੇ ਆ ਆਪਦੀ
ਚੱਲ ਬਈ, ਤਾਂ ਚੱਲਿਆ ਤਲਵੰਡੀ ਨੂੰ ਚੱਕ ਕੇ ਬੈ। ਚਲੋ ਬਈ, ਤਲਵੰਡੀ ਚੱਲ ਗਏ।
ਕੀ ਕਿੱਥੇ ਚੱਲੀਏ?
ਤਲਵੰਡੀ।
ਤਲਵੰਡੀ, ਹਾਂ ਚਲੋ
ਹੂੰ, ਚਲੋ
ਚੱਲਦੇ।
ਮੱਥਾ ਟੇਕ ਕੇ ਆਵਾਂਗੇ।
ਨਹੀਂ ਭਜਾਤੀ ਗਈ ਉਹ ਵੀ ਐਵੇਂ ਭਜਾਤੀ, ਦੇਖ ਲੈ ਨਾ ਹੁਣ ਤਾਂ
ਹੂੰ, ਆ ਮੇਕਅਪ ਵਾਲੀ ਗੇਮ ਕੱਟ ਕੇ।
ਮੇਰੀ ਰੀਲ ਬਣਾਓ ਇਹਦੇ 'ਚ ਸੱਚ ਮੈਂ
ਪ੍ਰੋਗਰਾਮ ਹੋ ਗਿਆ।
ਕਾਚ ਬਈ।
ਆਏ ਆ ਕਮਾਲ ਦੇ ਮੈਨੂੰ ਯਾਦ ਹੈ, ਮੈਂ ਰੀਲ ਬਣਾ ਕੇ।
ਠੀਕ। ਬਾਈ ਦਾ ਸ਼ਾਟ ਹੋ ਗਿਆ ਰੈਡੀ, ਚੱਕ ਲਿਆ ਬਾਈ ਨੇ ਬੈਗ।
ਆਪਾਂ ਜੇ ਇਹਨਾਂ ਦੀ ਚੁਗਲੀ ਕਰਦੇ ਹੋਈਏ ਆਪਾਂ
ਆਹ ਕੀਤਾ ਬਈ ਰੈਡੀ, ਆਹ ਬੈਗ ਬਾਈ, ਬਾਈ ਆਹ ਬੈਗ ਰੈਡੀ ਕੀਤਾ।
ਇਹ ਬੈਗ ਤੋਂ ਰੈਡੀ ਕੀਤਾ।
ਹਾਂ ਹਾਂ,
ਚਲੋ ਬਈ।
ਬਾਕੀ ਇਹਨਾਂ ਸੂਟ ਹੈ ਨਹੀਂ ਅੱਜ। ਇੱਧਰ ਦੇਖੋ ਬਾਈ, ਚੱਲਿਆ ਬਾਈ ਤਿਆਰ ਵਿਆਰ ਹੋ ਕੇ।
ਆ ਦੇਖੋ ਪੈਕ ਹੋ ਗਿਆ ਸਮਾਨ। ਮੈਨੂੰ ਭਜਾ ਤਾ, ਕਹਿੰਦੇ ਨਹੀਂ ਚਾਹੀਦਾ ਤੇਰਾ ਅੱਜ ਤੇਰਾ ਕਰੈਕਟਰ ਨਹੀਂ ਹੈ, ਇਹ ਕਰੈਕਟਰ ਨਹੀਂ ਚਾਹੀਦਾ।
ਆਹ ਕਰੈਕਟਰ ਕਰੈਕਟਰ ਨਹੀਂ ਚਾਹੀਦਾ ਅੱਜ ਇਹ। ਚਲੋ ਹੂੰ, ਕਰਤਾ ਬਾਈ ਨੇ ਇੱਧਰ ਪਈ।
ਆਏ ਉਹ ਚੁੱਲ੍ਹਾ ਕਿਹਨੇ ਤੋੜਤਾ? ਆਹ
ਚਲੋ ਬਾਈ ਜੀ,
ਚਲੇ ਭਾਈ ਜੀ,
ਹੁਣ ਚੱਲੇ ਫੇਰ ਅਸੀਂ ਲੋਕੇਸ਼ਨ ਤੇ।
ਚਲੋ। ਆਹ ਕੁੰਡਾ ਬਾਹਰੋਂ ਤੈਨੂੰ ਚੱਕ ਲਿਆ ਕੰਜਰੋ, ਕਿਤੇ ਪਾਣੀ ਪਾਉਣ, ਪਾਣੀ ਚ ਹੋਰ ਪਾ ਜਾਂਦੇ ਜਰਨੈਲ ਸਿਆ।
ਜਰਨੈਲ ਨੇ ਚੱਕ ਲਿਆ ਆਪਦੀ ਸਕੂਟੀ।
ਹਾਂ ਬਾਏ
ਇਹਦਾ ਪਲਟੀਨਾ ਮਿਊਜ਼ੀਅਮ 'ਚ ਰੱਖਣ ਵਾਲਾ।
ਹਾਈ ਬਾਏ, ਕੈਸੇ ਹੋ? ਮੇਰੀ ਗੱਲ ਸੁਣੀ ਆ ਉਹ ਕੁੜੀਏ, ਮੇਰੀ ਗੱਲ ਮੈਨੂੰ ਐ ਦੱਸੋ, ਜੰਗ ਲੱਗਣ ਵਾਲੀ ਨਵੇਂ ਸੂਟ ਸਮਾ ਲਏ?
ਅਸੀਂ ਨਹੀਂ ਸਮਾਨ ਲੈ, ਅਸੀਂ ਤਾਂ ਸ਼ਰਾਬ ਨੂੰ ਇਹ ਸੋਚ ਕੇ ਮੇਲੇ ਵਿੱਚ ਹੱਡੀਆਂ ਹੁੱਡੀਆਂ ਜੇ ਨਾ ਲੱਭਿਆ ਕੁਛ ਤਾਂ ਇਕੱਠਾ ਕਰਕੇ ਸਾਰਾ ਕੁਝ ਘਰੇ।
ਸਮਾਏ ਨਹੀਂ ਤਾਂ ਤਾਂ ਕਹਿੰਦਾ ਨਵੇਂ ਸੂਟ ਸਮਾ ਕੇ ਪਰਾਂ ਕਰੋ, ਮੇਰਾ ਬੁਟੀਕ ਹੈ, ਮੇਰੇ ਚਾਰ ਸੂਟ ਵਿਕ ਜਾਣਗੇ। ਤੇਰਾ ਤਾਂ ਕੀ ਕਹਿਣਾ ਭਰਾ, ਤੂੰ ਤਾਂ ਦੂਜੇ ਦੋ ਨੰਬਰ ਤੋਂ ਡਿੱਗਿਆ ਹੋਇਆ ਬੰਦਾ ਹੈ।
ਇਹਦਾ ਪਲਟੀਨਾ ਵੀ ਮਿਊਜ਼ੀਅਮ 'ਚ ਰੱਖਣ ਵਾਲਾ, ਕਿਵੇਂ ਹੋ ਰਿਹਾ ਪਿਆ।
ਹਾਂ ਆਹ ਪਲਟੀਨਾ ਰੱਖ ਦੇ ਮਿਊਜ਼ੀਅਮ ਚ, ਪਲਟੀਨਾ ਛੱਡ, ਸਣੀ ਨੂੰ ਵੀ ਛੱਡਿਆ ਰੱਖਣ ਵਾਲਾ ਹੋਇਆ ਪਿਆ।
ਹੂੰ, ਰੱਖ ਦਈਏ। ਹੂੰ,
ਸਣੀ ਇਧਰ ਮੂੰਹ ਦਿਖਾਈ, ਆਹ ਦੇ।
ਦਿਖਾਉਂਦਾ ਸਹੀ।
ਲਓ ਜੀ, ਐ ਹੁਣ ਅਸੀਂ ਇੱਕ ਲੋਕੇਸ਼ਨ ਤੋਂ ਜਾ ਰਹੇ ਹਾਂ ਦੂਜੀ ਲੋਕੇਸ਼ਨ ਤੇ। ਟੈਂ ਟੜੈਂ। ਲਓ ਅੱਜ ਮੈਂ ਬਿਲਕੁਲ ਟੈਨਸ਼ਨ ਫਰੀ ਹਾਂ ਅੱਜ।
ਲੈ
ਅੱਜ ਮੈਂ ਇੰਨਾ ਰਿਲੈਕਸ ਕਿਉਂ ਆ ਬਈ?
ਅੱਜ ਬਾਈ ਰਿਲੈਕਸ ਤਾਂ ਆ ਗਏ।
ਕਿਉਂ ਰਿਲੈਕਸ ਅੱਜ?
ਦੱਸੋ ਬਾਈ, ਤੁਸੀਂ ਰਿਲੈਕਸ ਕਿਵੇਂ ਹੋ ਅੱਜ?
ਅੱਜ ਮੈਂ ਇਸ ਕਰਕੇ ਰਿਲੈਕਸ ਹਾਂ because today is not my shoot, the shoot owner is ਕਿਹੜਾ ਚੈਨਲ ਕਿਹਦਾ ਗਾ ਇਹ ਅੱਜ ਮੈਂ ਭੁੱਲ ਗਿਆ ਚੈਨਲ ਕਿਹੜਾ।
ਆਕਾਸ਼ ਢਿੱਲੋਂ।
ਨਹੀਂ ਨਹੀਂ ਨਹੀਂ, ਆਕਾਸ਼ ਢਿੱਲੋਂ ਨਹੀਂ ਹੈਗਾ, ਆਕਾਸ਼ ਤਾਂ ਚਹਿਲ ਹੈ।
ਆਕਾਸ਼ ਚਹਿਲ, ਅੱਛਾ।
ਅੱਜ ਦਾ ਨਹੀਂ, ਅੱਜ ਹੈਗਾ ਢਿੱਲੋਂ ਫੈਮਿਲੀ ਦਾ ਚੈਨਲ।
ਅੱਜ ਬਾਈ ਫ੍ਰੀ ਤਾਂ ਗਾ, ਟੈਨਸ਼ਨ ਫ੍ਰੀ ਤਾਂ।
ਫ੍ਰੀ, ਮੇਰਾ ਸਿਰਫ ਕੈਰੈਕਟਰ ਹੈ, ਹੋਰ ਮੇਰੇ ਕੋਲ ਕੋਈ ਟੈਨਸ਼ਨ ਨਹੀਂ ਹੈ।
ਅੱਜ ਬਾਈ ਟੈਨਸ਼ਨ ਫ੍ਰੀ ਤਾਂ ਗਾ, ਬਾਈ ਦਾ ਅੱਜ ਆਪ ਦਾ ਸ਼ੂਟ ਨਹੀਂ ਹੈਗਾ। ਕੱਲ ਟੈਨਸ਼ਨ ਬਾਈ ਤਾਂ ਸੀ, ਨਾਲੇ ਮੈਨੂੰ ਗਾਲਾਂ ਪਈਆਂ, ਬਾਈ ਟੈਨਸ਼ਨ ਵੱਧ ਸੀ, ਬਾਈ ਦਾ ਆਪ ਦਾ ਸ਼ੂਟ ਸੀ, ਤੜਕੀ ਪੈਣ ਲੱਗ ਗਿਆ ਮੈਨੂੰ ਗਾਲਾਂ।
ਕਹਿ ਰਿਹਾ ਹੈਗਾ ਫਰੰਟ ਕੈਮਰੇ ਤੇ ਲਾ ਕੇ ਆਪਣਾ ਮੂੰਹ ਦਿਖਾ ਲੈ।
ਸਾਡੀ ਬਾਕੀ ਟੀਮ ਆਉਂਦੀ ਹੋਈ। ਗਰਮੀ ਬਹੁਤ ਆ ਬਾਹਰ। ਸਾਡੀ ਬਾਕੀ ਸਾਰੀ ਟੀਮ ਆਉਂਦੀ ਹੋਈ।
ਸਰਵੀ, ਤੁਸੀਂ ਪੁੱਤ ਉੱਧਰ ਜਾਓ। ਓਏ ਆ ਤੇ ਕਿੱਥੇ
ਮੇਰੀ ਐਨਕ ਬੰਨੇ ਚੱਕੀ ਜਾਂ ਬੱਚੀ ਕਰ ਲਿਆ ਆ ਚੱਕ ਲੈ।
ਬਰਗਰ ਪਾਰਟੀ। ਕਿਵੇਂ ਲੱਗਿਆ ਸਮੋਸਾ ਫਿਰ ਬਾਈ? ਸਮੋਸਾ ਕਿਵੇਂ ਲੱਗਿਆ?
ਵੀਰ ਜੀ, ਤੁਹਾਨੂੰ ਆ ਹਰਿਆ ਕਿ ਦੇਵਾਂਗੇ ਹਰਾ ਇਹਨਾਂ ਨੂੰ।
ਮੈਨੂੰ ਪਾਣੀ ਲਿਆ ਦੇ ਪਹਿਲਾਂ।
ਤੂੰ ਦੱਸ ਬਾਈ, ਬਰਗਰ ਵਧੀਆ ਬਣਿਆ ਕਿ ਸਮੋਸਾ ਵਧੀਆ ਬਣਿਆ?
ਸਮੋਸੇ ਵਧੀਆ ਆ, ਹਜੇ ਸਮੋਸਾ ਹੀ ਖਾਦਾ, ਬਰਗਰ ਖਾਦਾ ਨਹੀਂ। ਬਰਗਰ ਵਧੀਆ ਹੋਵੇ ਕਿਉਂਕਿ ਆਪਦੀ ਦੁਕਾਨ ਦਾ।
ਜਾ ਜਿਹੜਾ ਮੈਂ ਕੰਮ ਗਿਆ
ਹਟ ਜਾ।
ਇਹਨਾਂ ਨੂੰ ਖਾ ਲੈਂਦੇ ਹੁਣ ਵਿਚਾਰਿਆਂ ਨੂੰ।
ਸਾਰੀ ਟੀਮ ਹੁਣ ਬਰਗਰ ਖਾਈ ਜਾਂਦੀ ਹੈ ਜੀ। ਆਪਾਂ ਖਾ ਪੀ ਕੇ ਵਿਹਲੇ ਹੋ ਗਿਆ ਬੈਠੇ ਆ।
ਸਾਨੂੰ ਭਾਈ ਇੱਕ ਰਹਿ ਗਿਆ ਥੋੜਾ, ਅਸੀਂ ਫਿਰ ਹੋਰ ਮਾਰਿਆ ਫੋਨ ਮੁੰਡੇ ਨੂੰ। ਅਸੀਂ ਕਿਹਾ ਫਿਰ ਐਂ ਸਰਦਾ, ਅੱਜ ਮੀਨਾ ਦਾ ਸਿਰ ਖਾ ਲਾ। ਸੁੱਖ ਨਾਲ ਦੋ ਬਰਗਰ ਵੱਧ ਵਿਕਣਗੇ ਤਾਂ ਸਾਡੀ ਦੁਕਾਨ ਤੇ ਫਾਇਦਾ ਹੈਗਾ, ਖਾਣੇ ਆਪ ਹੀ ਹੈਗੇ ਹਾਂ।
ਆਪਦੀ ਦੁਕਾਨ ਤੇ ਆਪ ਹੀ ਬਰਗਰ ਖਾਣੇ।
ਹਾਂ।
ਆ ਮੁੰਡੇ ਨੇ ਤਾਂ ਸਾਡੀ ਦੁਕਾਨ ਤੇ ਬਰਗਰ ਹੀ ਨਹੀਂ ਦਿੱਤੇ ਨਾ ਭਾਈ।
ਇਹ ਕਿਹੜਾ ਫ੍ਰੀ ਖਾਂਦੇ ਆਪਦੀ ਦੁਕਾਨ ਤੋਂ ਬਰਗਰ? ਪੈਸੇ ਲਾ ਕੇ ਖਾਂਦੇ ਨੇ।
ਇਹ ਲਾਡੋ ਵੀ ਵਿਤਕਰਾ ਕਰਦੀ ਹੈ ਸਾਨੂੰ, ਆਹ ਗਲਾਸਾਂ 'ਚ ਪਾਣੀ ਦੇ ਆਹ ਲੈ ਆਈ, ਦੇਖ ਲਾ।
ਬੰਦਾ ਦੇਖੋ ਦੇਖ ਫੜਾਉਣਾ ਪੈਂਦਾ ਸਾਰਾ।
ਸਾਨੂੰ ਤਾਂ ਕੱਪ 'ਚ ਮਿਲਿਆ।
ਚੰਗਾ ਝਾੜਿਆ ਭੈਣ।
ਗਲਾਸ ਹੈ ਨਹੀਂ, ਤੂੰ ਐ ਕਹਿੰਦਾ ਨਾ ਗਲਾਸ ਹੈ ਨਹੀਂ, ਮਾਂਜਣ ਵਾਲੇ ਪਏ ਆ।
ਹੂੰ। ਨਹੀਂ ਤਾਂ ਬਾਈ ਨੂੰ ਵੀ ਕੱਪ 'ਚ ਹੀ ਮਿਲਣਾ ਸੀ ਸਾਡੇ ਵਾਂਗੂ।
ਨਹੀਂ ਤਾਂ ਮੈਂ ਖੱਦਰ ਦੇ ਗਲਾਸਾਂ 'ਚ ਫੜਾਇਆ ਠੰਡਾ ਅੱਗੇ ਸਾਨੂੰ।
ਬਾਈ ਸਾਹਮਣੇ ਇਹ ਕਹਿੰਦੀ ਵੀ ਮੈਂ ਇੱਥੇ ਜ਼ਿਆਦਾ ਕਰਦੀ ਆ।
ਹਾਂ, ਸਪੈਸ਼ਲ ਫੀਸ ਕਰਾਉਂਦੇ ਆ, ਪਰ ਇਹਨੂੰ ਪਤਾ ਨਹੀਂ ਮੈਂ ਤਾਂ ਕੁਝ ਨਹੀਂ ਮਿਲਣਾ ਮੇਰੇ ਪੱਲੇ ਕੱਖ ਨਹੀਂ। ਲੈ ਵੀ ਨਾ ਮੈਂ ਲੈ ਲਾ। ਹਾਂ ਬੰਦੇ ਨੂੰ ਪੱਤਾ ਤਾਂ ਹਾਂ ਬੰਦੇ ਦਾ।
ਇੱਕੋ ਹੀ ਆ ਮੈਨੂੰ ਲੱਗਦਾ।
ਬਰਗਰ ਸਵਾਦ ਆ ਪਰੇ।
ਸਾਡੀ ਬਾਈ ਦਾ ਜਨਮ ਦਿਨ ਹੈ।
ਨਹੀਂ, A K A S H ਪਊਗਾ।
ਅੱਜ ਪਤਾ ਨਾ ਕੀ ਪਤਾ।
ਦੇਖ ਇੱਧਰ ਲੈ ਕੇ ਦਿਖਾ।
ਐਚ ਨਹੀਂ ਪਾਇਆਗਾ।
ਉਹ ਫਿਰ ਉਹ ਭੁੱਲ ਗਿਆ।
ਬਲੈਕ ਉਹ ਹੈਗਾ ਗਾ ਪਹਿਲਾਂ। ਇੱਕ ਮਿੰਟ।
ਐਵੇਂ ਕਿਉਂ ਪਾ ਦੂੰ?
ਇੱਕ ਮਿੰਟ।
ਨਾ ਗਲਤ ਪਤਾ।
ਆਹੋ ਹੈਗਾ।
ਚੱਕ ਲੈ ਲੱਡੂ, ਕੇਕ ਚੱਕ ਲੈ।
ਫੋਟੋ ਖਿੱਚਣ ਤੋਂ ਪਹਿਲਾਂ ਹੀ ਗਿਫਟ ਪੈਂਡਿੰਗ ਰੱਖ ਲੈ। ਆਹੋ ਹੈਗਾ ਸਕੈਚ, ਸਕੈਚ ਜਾਂ ਹੈਗਾ।
ਕੀ ਪਤਾ?
ਆਕਾਸ਼।
ਆ ਜੋ ਕਾਲੇ ਨਾਲ ਨਾ ਖਿੱਚ ਪਾ ਦੇ।
ਖਰਾਬ ਹੋ ਜੂ।
ਨਹੀਂ ਹੁੰਦਾ।
ਕੱਟ ਲਾ ਦੀ ਬਾਈ, ਕੱਟ ਲਾ ਦੀ।
ਕ੍ਰੀਏਟੀਵਿਟੀ ਕਰਨ ਨੂੰ।
ਆਕਾਸ਼, ਆਕਾਸ਼ ਆ ਜਾ।
ਇਹਦੇ ਤੋਂ ਕਟਾਓ ਕੇਕ ਦਾ, ਪਰ ਇਹਦੇ ਬਾਹਰ ਜਾਂਦਾ ਚੁਲਬੁਲ ਚੁਲਬੁਲ ਕਰੀ ਜਾਂਦਾ ਸੀ।
ਤੇਰਾ ਤੂੰ ਰੀਸ ਲਾ ਕੇ।
ਡੱਬੀ ਲੈ ਕੇ ਤੇ ਪੱਖਾ ਬੰਦ ਕਰੋ ਕਰਾ ਪਹਿਲਾਂ ਤਾਂ।
ਆਕਾਸ਼।
ਪੱਖਾ ਬੰਦ ਕਰ।
ਇੱਧਰ ਖੜ, ਉਸ ਕਰ ਉਹਦਾ ਕਿੰਨਾ ਕਿੰਨਾ ਖੜਾ ਜਾਂ ਲੱਡੂ ਤੂੰ ਆਈ।
ਸਾਈਡ ਭੱਜ ਗਈ। ਕੇਕ ਕੱਟਿਆ ਜਾ ਰਿਹਾ ਹੁਣ।
ਡੱਬੀ ਸਾਥ ਰੁਕੋ ਛੱਡ ਪਈ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਕੇਕ ਕੱਟ ਦਈਏ ਪੁੱਤ? ਹੈ, ਹੈਪੀ ਹੈਪੀ ਵਾਲਾ ਬਰਥਡੇ ਕਰ ਦਈਏ, ਕਰ ਦਈਏ।
ਬਾਬਾ ਸਾਰੇ ਲਾ ਨਾ।
ਵਿਰਾਟ ਭਾਈ।
ਉਹ ਪਿਘਲ ਜਾਂਦੀ ਹੈ ਬਾਹਰ।
ਹੁਣ ਕੱਟੋ ਬਈ ਕੇਕ। ਤਿੰਨ ਤਿੰਨ ਤਾਂ ਬਲੌਗਰ ਹੋਏ ਪਏ ਆ।
ਬਲੌਗਰ ਤਾਂ ਬਹੁਤ ਜ਼ਿਆਦਾ।
ਇਧਰ ਇਧਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਅੱਜ
ਇੱਕ ਸਾਲ ਦਾ ਹੋ ਗਿਆ ਲਾਡੀ ਅੱਜ।
ਕਹਿੰਦੇ ਅੱਜ ਆਕਾਸ਼ ਦਾ ਹੈਗਾ ਬਰਥਡੇ।
ਪੱਚੀ ਸਾਲ ਦਾ ਹੋ ਗਿਆ, ਛੱਬੀਵਾਂ ਲੱਗ ਗਿਆ।
ਲਓ ਜੀ।
ਇਹ ਛੱਬੀ ਮੈਂ ਚੌਵੀ ਸਾਲ ਦਾ।
ਕਹਿੰਦਾ ਚੌਵੀ ਸਾਲ ਦਾ ਹੋ ਗਿਆ।
ਮੈਂ ਕਿਹਾ ਚੱਲਦੇ ਸਿੰਘ ਪਤਾ ਮੈਂ ਕੀ ਕਿਹਾ? ਮੈਂ ਕਿਹਾ ਆ ਕੇ ਆ ਮੇਰੇ ਘਰ ਵਾਲੀ ਆ, ਮੈਂ ਕਿਹਾ ਮੇਰੇ ਤੋਂ ਦੋ ਸਾਲ ਵੱਡੀ ਹੈ।
Happy birthday to you.
ਉਹ ਮਾਤਾ ਮੁੰਡਾ ਦੋ ਸਾਲ ਵੱਡੀ ਹੋ ਗਈ।
Birthday to you, happy birthday to you.
ਆ ਪਿਆ ਪਿਆ ਪਿਆ।
ਆ ਤੇ ਬੱਚੇ ਕਰ ਦੋ ਮੇਰੇ ਕੋਲ।
ਲੈ ਪੁੱਤ, ਫੂਕ ਮਾਰ ਦੇ ਪਹਿਲਾਂ।
Birthday to you.
ਏ
One, happy birthday to you, happy birthday to you. ਚਲੋ ਭਾਈ।
ਚਾਬੀ ਫੜ।
ਮੇਰੇ ਹੱਥ ਲਾ।
ਇਹ
ਮੈਂ ਥੱਲੇ ਨੂੰ ਸੈਂਤੀ ਦਾ ਕਿ ਬੱਤੀ ਦਾ?
ਇਹ ਹੋ ਗਿਆ, ਮੈਂ ਪੱਚੀ ਦਾ ਹੋ ਗਿਆ।
ਵਾਹ।
ਚਿੱਟੇ ਆਏ ਪਏ ਆ।
ਬਸ ਹੁਣ ਚੀ- ਜਮੀ ਵੱਢਣਾ ਚੀਰਨਾ ਤਾਂ ਨਹੀਂ ਉਹ। ਥੋੜਾ ਜਿਹਾ ਖਾ ਕੇ ਚਮਚਾ ਚਮਚਾ ਲੈ ਕੇ ਦੇ ਲਾਡੋ।
ਚਮਚਾ ਲਿਆ।
ਚਮਚਾ ਲਿਆਓ ਜੀ।
ਸਹੀ ਗੱਲ ਐ ਮੂੰਹ ਅੱਜ ਤੇ ਲਾ ਕੇ ਰੱਖਣਾ ਕਰੋਗੀ।
ਠੀਕ ਹੈ ਜੀ।
ਇਹ ਤਾਂ ਦੇਖ ਕੇ ਠੀਕ ਕਹਿੰਦੀ ਐ ਬਣਾਉਣਾ।
ਚਮ ਚਮ ਲਿਆਓ।
ਕਿਵੇਂ ਬਣਾਉਣਾ ਪੁੱਤ? ਕਿਵੇਂ?
ਕਿਵੇਂ ਦੇਖੀ ਸੀ ਉਹਨਾਂ ਦੀ।
ਓਏ ਕਾਲੇ ਕਾਲੇ, ਹੈਪੀ ਬਰਥਡੇ ਹੋ ਗਿਆ ਨਾ।
ਇਹ ਤੇ ਇੱਥੇ ਲਾ, ਇਹ ਤੇ ਮੁੱਛਾਂ ਬਣਾ ਲੱਡੂ।
ਆਈਸਕ੍ਰੀਮ ਆ ਗਈ ਨਾ ਜੀ ਹੈ।
ਹਾਂ ਵੀ।
ਮੂੰਹ ਬੰਦ ਕਰ, ਮੁੱਛਾਂ ਬਣਾਉਣ, ਮੂੰਹ ਬੰਦ ਕਰ।
ਸਾਰੇ ਵਿੱਚ ਚਮਚਾ।
ਹੋਰ ਲਾ ਮੁੱਛਾਂ ਨੂੰ।
ਹੈਪੀ ਬਰਥਡੇ ਹੋ ਗਿਆ ਪੁੱਤ।
ਲੈ ਵੀ।
ਫੋਟੋ ਤਾਂ ਕੋਈ ਵੀ ਨਹੀਂ ਖਿੱਚ ਰਿਹਾ।
ਫੋਟੋ ਕਿ ਐਡਾ ਵੱਡਾ ਬਲੌਗ ਬਣਦਾ ਪਿਆ kikker singh vlog ਦੇ ਉੱਤੇ।
ਲੈ।
ਬੈ ਨੀਚੇ ਬੈਠ, ਇਹਨਾਂ ਨੂੰ ਦੱਸ, kikker singh vlog ਦੇ ਉੱਤੇ ਸਾਡੇ ਆਕਾਸ਼ ਚਹਿਲ ਜੀ ਕਾ।
ਚਾਚੇ ਨੂੰ ਪਾਓ।
ਆਕਾਸ਼ ਚਹਿਲ ਜੀ ਦਾ ਹੈਪੀ ਬਰਥਡੇ ਹੈ।
ਆਕਾਸ਼।
ਕੋਈ ਸਾਰਿਆਂ ਨੂੰ ਦੱਸ ਦਿੰਦੇ ਆ ਕਿ ਬਰਥਡੇ ਮੇਰਾ ਕੱਲ ਹੈ।
ਅਸੀਂ ਐਡਵਾਂਸ ਪਾਰਟੀ ਕੀਤੀ ਆ ਅਸੀਂ।
ਐਡਵਾਂਸ ਪਾਰਟੀ ਕੀਤੀ ਹੈ ਕਿ ਮੰਮੀ ਨੇ ਕੱਲ ਨੂੰ ਸ਼ੂਟ ਤੇ ਜਾਣਾ।
ਹੂੰ।
ਮੰਮੀ ਕੱਲ ਨੂੰ ਹੈ ਨਹੀਂ, ਤਾਂ ਕਰਕੇ ਅਸੀਂ ਹਾਲਾਤਾਂ ਨਾਲ ਸਮਝੌਤਾ ਕਰ ਲਿਆ।
ਹਾਂ।
ਚਲੋ ਪੁੱਤ।
ਖਵਾਓ ਕੇਕ।
ਹਾਲਾਤਾਂ ਦੇ ਨਾਲ ਜਰੀਏ ਰੱਖਦੇ ਹੋਏ, ਹਾਲਾਤਾਂ ਦੇ ਮੱਦੇ ਰੱਖਦੇ
ਆ ਜਾਓ ਭਾਈ, ਸਾਰੇ।
ਮੱਦੇ ਨਜ਼ਰ ਰੱਖਦੇ ਹੋਏ।
ਮੱਦੇ ਨਹੀਂ, ਮੱਦੋ ਨਜ਼ਰ ਰੱਖਦੇ ਹੋਏ। ਉਹ ਮੱਦੋ ਹੈ ਨਾ, ਮੱਦੋ ਨਜ਼ਰ ਰੱਖਦੇ।
ਮੱਦੋ ਨਜ਼ਰ ਅਸੀਂ ਬਰਥਡੇ ਅੱਜ ਮਨਾ ਰਹੇ ਜੀ। ਵੈਸੇ ਆਕਾਸ਼ ਸਿੰਘ ਚੱਲਦਾ ਕੱਲ ਨੂੰ ਬਰਥਡੇ ਹੈ, ਸਾਰੇ ਵਿਸ਼ ਕਰਨਗੇ, ਸਾਰਿਆਂ ਨੇ ਸਟੋਰੀਆਂ ਲਾਉਣੀਆਂ ਹੈਪੀ ਬਰਥਡੇ ਟੂ you ਵਾਲੀਆਂ।
ਕਮੈਂਟ ਕਰਕੇ ਵੀ ਕਹਿਣਾ।
ਸਾਰੇ ਇਹਨਾਂ ਨੇ ਕਮੈਂਟ ਕਰਨਾ Vlog ਦੇਖਣ ਵਾਲੇ ਸਾਰੇ ਜਿੰਨੇ ਵੀ ਦਰਸ਼ਕ ਹੈ, ਉਹਨਾਂ ਨੇ ਹੈਪੀ ਬਰਥਡੇ ਵਿਸ਼ ਕਰਨਾ ਆਕਾਸ਼ ਚੈਨਲ ਨੂੰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ।
Happy birthday।
ਜਿਉਂਦਾ ਵਸਦਾ ਰਹੇ ਭਾਈ।
ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਜੇ ਤੇ ਵੈਰੀ ਨਾਲ।
ਇੱਧਰ ਆ ਪੁੱਤਰ। ਬਚ ਕੇ, ਬਚ ਕੇ, ਬਚ ਕੇ।
ਸਾਡੇ ਚੈਨਲ ਵੀ ਸਬਸਕ੍ਰਾਈਬ ਕਰੋ।
ਲੋ।
ਚਲੋ ਭਾਈ।
ਆਈ ਚਲੋ ਭਾਈ, ਜਲਦੀ ਤੋਂ ਜਲਦੀ।
ਆਈ ਚਲੋ ਭਾਈ, ਜਲਦੀ ਜਲਦੀ।
ਕੇਕ ਬਹੁਤ ਸਵਾਦ ਹੈ।
ਪੈਰ ਦੁਖਣ ਲੱਗ ਗਿਆ ਮੇਰਾ ਤਾਂ ਬੈਠ ਕੇ।
ਕੇਕ ਸਵਾਦ।
ਇੱਕ ਦੂਰ ਆ ਮੇਰੇ ਕੋਲੇ ਵਿੱਚ ਪੈਰਾਂ ਥੱਲੇ ਆ।
ਸਾਰੇ ਚੈਨਲ ਹੀ ਆ ਇਹ ਢਿੱਲੋਂ ਫੈਮਿਲੀ ਵਾਲੇ, ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ।
ਬੱਲੇ।
ਮਾਇਆ ਨਹੀਂ ਮੋੜਨੇ।
ਲੋ ਜੀ।
ਹੋ ਗਿਆ ਭਾਈ।
ਆਕਾਸ਼ ਚੈਨਲ ਨੂੰ ਜਿਹਨੇ ਵੀ ਦੇਣੇ ਆ ਜੀ ਪੈਸੇ ਘੱਲ ਦਿਓ, ਗੂਗਲ ਪੇ ਨੰਬਰ ਇਹਦਾ ਉਹ ਕਰ ਦਾਂਗੇ ਜਾਂ ਸਕੈਨਰ ਲਾ ਦਾਂਗੇ।
ਮੇਰਾ ਲਾ
ਜੇ ਕਿਸੇ ਨੇ ਮੈਨੂੰ ਹੈਪੀ ਬਰਥਡੇ ਵਿਸ਼ ਕਰਨਾ, ਅਠਾਨਵੇਂ ਬਹੱਤਰ ਬਾਨਵੇਂ ਸੱਤਰ ਚੁਰਾਨਵੇਂ ਮੇਰਾ ਗੂਗਲ ਪੇ ਨੰਬਰ ਹੈ ਜੀ, ਤੁਸੀਂ ਵਿਸ਼ ਕਰ ਸਕਦੇ ਹੋ।
ਉਹਦੇ ਉਹ ਤੇ ਉਹ ਕਰ ਦਿਓ, ਗਿਫਟਾਂ ਦੀ ਖੇਚਲਾ ਨਾ ਕਰੋ, ਪੈਸੇ ਹੀ ਕਰ ਦਿਓ, ਗਿਫਟਾਂ ਦੀ ਖੇਚਲਾ ਨਾ ਕਰੋ, ਇੰਨੀ ਦੂਰੋਂ ਪਹੁੰਚਣੇ।
ਐ ਕਰਿਓ ਕਿ ਵੀ ਤੁਸੀਂ ਆਪਦਾ ਕੇਕ ਲੈ ਕੇ ਕੱਟ ਕੇ ਆਪ ਹੀ ਖਾ ਲਿਓ ਸਾਡੇ ਕੋਲੋਂ, ਨਾਲੇ ਗਿਫਟ ਆ ਗਿਆ, ਨਾਲੇ ਪਾਰਟੀ।
ਕੰਮ ਸ਼ਾਮ ਨੂੰ
ਨਹੀਂ, ਬਸ ਉਹ ਕਰਨਾ ਸਾਨੂੰ, ਅਸੀਂ ਕੇਕ ਵੱਡਾ ਲਿਆਵਾਂਗੇ ਨਾ।
ਹੈਪੀ ਬਰਥਡੇ ਟੂ you, ਤੁਸੀਂ ਵੀ ਖਾ ਲਓ।
ਲੱਡੂ ਪਾ ਇੱਧਰ ਨੂੰ ਲੈ ਕੇ
ਲੈ।
ਇਹਦੀ ਬਾਈ ਤੁਹਾਡੀ ਆ।
ਤੂੰ ਦੇ ਬੱਚਾ, ਤੂੰ ਦੇ ਦੇ ਬੇਸ਼ੱਕ, ਤੂੰ ਦੇ ਦੇ।
ਸਰਗਣ ਨੂੰ ਦਬਾ ਵਿੱਚ।
ਆ ਜਾ, ਆ ਜਾ, ਇੱਧਰ ਪਾਵਾਂਗੇ।
ਜਾ ਪਰਲੇ ਪਾਸੇ ਜਾ।
ਇਧਰ ਹੀ ਆਇਆ ਉਤੋਂ ਦੀ।
ਉਹ ਮੈਂ ਕਿਹਾ ਕੌਣ ਬੈਠਾ ਵਿਚਾਰੇ
ਆਹ ਦੇਖੋ ਜੀ, ਗੋਨਾ ਢਿੱਲੋਂ।
ਲੈ ਵੀ ਹੁਣ ਫੋਟੋ ਖਿੱਚਣਾ ਲੈ ਬਾਈ।
ਹੁਣ ਫੈਮਿਲੀ ਫੋਟੋ ਖਿੱਚੋ।
ਇਹ ਢਿੱਲੋਂ ਜੱਸੀ ਵਾਲੇ ਦੀ ਫੈਮਿਲੀ ਹੈ ਜੀ।
ਕਿਹਦੀ ਫੋਟੋ ਖਿਚਾ।
ਆਉਣੇ ਸਹੀ ਕਰ।
ਇੱਧਰ ਦੇਖ ਪੁੱਤ, ਉਧਰ ਉਧਰ ਮੇਰੇ ਵਾਲੇ ਫੋਨ 'ਤੇ ਦੇਖਣਾ ਹੈਗਾ ਉਹ ਉੱਥੇ।
ਖਿੱਚਦੀ।
ਵਾਧੂ ਖਿੱਚਦੇ।
ਢਿੱਲੋਂ ਜੱਸੀ ਵਾਲੀ ਫੈਮਿਲੀ ਪੂਰੀ ਹੋ ਗਈ।
ਲੈ ਹੁਣ ਦੋਨੇ ਨੇ ਬਲੌਗ ਕੱਟ ਕੇ ਰੱਖ ਕੰਮੋ।
ਦੂਜੇ ਪਾਸੇ।
ਤੇ ਲਾਓ ਫਿਰ ਠੀਕ।
ਸੀਨ ਲੱਗ ਰਿਹਾ ਨਵਾਂ।
ਤੇਰੇ ਬਲੌਗ 'ਚ ਸਭ ਤੋਂ ਵੱਧ ਮੈਂ ਹੋਊਂਗਾ।
ਹੂੰ। ਤੂੰ ਇੰਟਰੋਡਕਸ਼ਨ ਤੇ ਰੱਖਿਆ ਹੋਣਾ।
ਚਲੋ ਕਿੱਥੇ ਆ ਰਹੇ ਸੀ ਆਪਾਂ?
ਮੈਨੂੰ ਮੈਨੂੰ ਦੱਸਿਆ ਕੋਈ ਚੈਨਲ ਚੈਨਲ ਲਾਈ ਵੀਡੀਓ
ਬਈ ਬਈ।
ਨਹੀਂ, ਮੈਂ ਤਾਂ ਉਹ ਲੱਗਾ ਕਰਕੇ ਵੀ।
ਪਹੁੰਚ ਗਏ, ਗਰਮੀ ਬਹੁਤ।
ਲਓ ਬਈ, ਅਗਲਾ ਸੀਨ ਸ਼ੁਰੂ ਹੋਣ ਲੱਗਾ ਹੁਣ। ਸੀਨ ਦੱਸੋ ਕੀ ਹੈ ਫਟਾਫਟ।
ਸੀਨ ਹੈਗਾ ਭਾਈ, ਤੁਸੀਂ ਹੈਗੇ ਹੋ
ਸੀਨ ਹੋ ਗਿਆ ਹੁਣ ਕੰਪਲੀਟ ਮੇਰਾ ਅੱਜ ਦਾ, ਤੇ ਅੱਜ ਦਾ ਬਲੌਗ ਵੀ ਕੰਪਲੀਟ ਹੋਣ ਲੱਗਿਆ। ਹੁਣ ਜਾ ਰਹੇ ਹਾਂ। ਚੰਗਾ ਬਾਈ, ਚੰਗਾ ਬਾਈ, ਸਤਿ ਸ੍ਰੀ ਅਕਾਲ।
ਭਾਈ, ਓਕੇ ਬਾਏ।
ਓਕੇ ਬਾਏ। ਆ ਜਾ ਮਾਤਾ। ਉਹ ਤੇ
ਚਲੋ।
ਚਲੋ, ਵਿਦਾ ਤਾਂ ਕਰਿਆ ਤੁਹਾਨੂੰ।
ਮਾਮਾ, ਮੈਂ ਤੁਹਾਡੇ ਕੋਲ
ਮੇਰੇ ਕੋਲ।
ਨਾ, ਮੈਂ ਤਾਂ ਫੜਾਤਾ ਬਾਈ, ਇੱਕ ਤਲਾਸੀ ਲੈ ਲਵਾਂਗਾ।
ਬਾਏ ਜੀ, ਬਾਏ।
Bye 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 bye.